ਸਾਲਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਅੱਜ ਮਨਾਇਆ ਵਾ, ਅਸੀਂ ਆਪਣੀ ਜਿਹੜੀ ਐਗਜ਼ੈਕਟਿਵ ਕਮੇਟੀ ਉਹਦੀ ਮੀਟਿੰਗ ਕੀਤੀ। ਉਹ ਤੋਂ ਬਾਅਦ ਅਸੀਂ ਡਿਸਾਈਡ ਕੀਤਾ ਵੀ ਪੰਜਾਬ ਦੇ ਵਿੱਚ, ਇੰਡੀਆ 'ਚ ਤੇ ਸਾਰੇ ਵਰਲਡ ਦੇ ਵਿੱਚ 350 ਸਾਲਾ ਮਨਾਇਆ ਜਾ ਰਿਹਾ ਵਾ, ਕਿਉਂ ਨਾ ਆਪਾਂ ਵੀ ਇੱਕ ਰਲ ਕੇ ਇੱਕ ਉਪਰਾਲਾ ਕਰੀਏ ਤੇ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਈਏ। ਉਹ ਤੋਂ ਬਾਅਦ ਅਸੀਂ ਇੱਕ ਟੀਮ ਕੰਸਟੀਟਿਊਟ ਕੀਤੀ 20-25 ਮੈਂਬਰਾਂ ਦੀ, ਸਾਰਿਆਂ ਨੇ ਬਹੁਤ ਸਹਿਯੋਗ ਕੀਤਾ। ਅੰਮ੍ਰਿਤਸਰ ਬਾਰ ਦੇ ਹਰ ਇੱਕ ਵਕੀਲ ਦਾ ਧੰਨਵਾਦ ਕਰਦਾ ਵਾਂ। ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਉਪਰੰਤ ਕੀਰਤਨ ਹੋਇਆ, ਫਿਰ ਕਥਾ ਹੋਈ ਆ। ਬਾਕੀ ਸਾਰਿਆਂ ਨੂੰ ਸਨਮਾਨ ਚਿੰਨ੍ਹ ਦਿੱਤੇ ਗਏ ਨੇ। ਸਾਡੇ ਵੱਡੇ ਭਰਾ ਮੇਰੇ ਸੀਪੀ ਸਾਹਿਬ ਇਹ ਵੀ ਪਹੁੰਚੇ ਨੇ। ਸਾਰੇ ਜਿੰਨੇ ਵੀ politician, judicial officer, police officer ਜਿਹੜੇ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਵਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਜੋ ਗੁਰੂ ਸਾਹਿਬ ਸਾਨੂੰ ਜਿਹੜੀ ਦਿਸ਼ਾ ਨਿਰਦੇਸ਼ ਦੇ ਗਏ ਨੇ, ਆਪਣੀ ਲਾਸਾਨੀ ਜਿਹੜੀ ਸ਼ਹਾਦਤ ਕੀਤੀ ਆ, ਉਹ 'ਤੇ ਅਸੀਂ ਚੱਲਣ ਯੋਗ ਹੋਈਏ, ਸਾਨੂੰ ਬਲ ਬਖਸ਼ਣ ਤੇ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀ ਤੇ ਬਰਕਤਾਂ ਰਹਿਣ। ਧੰਨਵਾਦ।
ਸ਼ਤਾਬਦੀ 350 ਸਾਲਾ ਸ਼ਹਾਦਤ ਦਿਵਸ ਜਿਹੜਾ ਮਨਾਇਆ ਗਿਆ ਹੈ, ਕਿਉਂਕਿ ਸਿੱਖਾਂ ਦੇ ਵਿੱਚ, ਖਾਲਸੇ ਦੇ ਵਿੱਚ ਜਿਹੜੀ ਹੈ ਸ਼ਹਾਦਤ ਨੂੰ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਮੰਨਿਆ ਗਿਆ ਹੈ। ਸ਼ਹਾਦਤਾਂ ਜਿਹੜੀਆਂ ਕੌਮਾਂ ਲਈ, ਮੁਲਕ ਲਈ, ਲੋਕਾਂ ਲਈ ਜਿਹੜੀਆਂ ਹੁੰਦੀਆਂ ਨੇ, ਹੁੰਦੀਆਂ ਨੇ। ਸੋ ਇਹ ਸਾਡਾ ਵਿਰਸਾ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਜਿਹੜੀ ਸੀਗੀ, ਸੰਸਾਰ ਦੇ ਉੱਤੇ ਇੱਕ ਅਦੁੱਤੀ ਸ਼ਹਾਦਤ ਸੀ, ਨਿਵੇਕਲੀ ਸ਼ਹਾਦਤ ਸੀ, ਜਿਹੜਾ ਕਿਸੇ ਕੌਮ ਦੀ ਖਾਤਰ ਖੁਦ ਜਾ ਕੇ ਮਕਤੂਲ ਕਾਤਲ ਦੇ ਕੋਲ ਗਿਆ ਹੋਇਆ। ਅੱਜ ਤੱਕ ਦੁਨੀਆ ਦੇ ਵਿੱਚ ਇਹੋ ਜਿਹਾ ਕੋਈ ਵੀ ਜਿਹੜਾ ਹੈਗਾ ਕੋਈ ਪ੍ਰੂਫ ਨਹੀਂ ਮਿਲਦਾ। ਮਕਤੂਲ ਕਾਤਲ ਕੋਲ ਗਿਆ ਕਿ ਤੇਰੇ 'ਚ ਹਿੰਮਤ ਹੈ ਤੇ ਲੈ ਤੂੰ ਮੈਨੂੰ ਮੁਸਲਮਾਨ ਬਣਾ ਕੇ ਵੇਖ ਲੈ, ਤੂੰ ਮਜ਼ਲੂਮਾਂ ਦੇ ਉੱਤੇ ਜ਼ੁਲਮ ਨਾ ਕਰ। ਸੋ ਉਸ ਟਾਈਮ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਅੱਜ ਤੋਂ 350 ਸਾਲਾਂ ਪਹਿਲਾਂ ਦਿੱਲੀ ਦੇ ਵਿੱਚ ਜਿਹੜੀ ਸ਼ਹਾਦਤ ਹੋਈ, ਨਾਲ ਉਹਨਾਂ ਦੇ ਭਾਈ ਮਨੀ ਸਿੰਘ ਜੀ, ਭਾਈ ਦਿਆਲਾ ਜੀ, ਸਾਰੇ ਜਿਹੜੇ ਉਹਨਾਂ ਦੇ ਨਾਲ ਸ਼ਹੀਦ ਹੋਏ। ਸੋ ਉਸ ਚੀਜ਼ ਨੂੰ ਸਾਡਾ ਵਿਰਸਾ ਯਾਦ ਕਰਦਿਆਂ ਜਿਹੜੇ ਇਹ ਸ਼ਹਾਦਤ ਦਿਵਸ ਮਨਾਏ ਜਾਂਦੇ ਨੇ। ਸੋ 350 ਸਾਲਾਂ ਜਿਹੜੀ ਸ਼ਤਾਬਦੀ ਹੈ, ਜੀਵਨ ਦੇ ਵਿੱਚ, ਹਰ ਕਿਸੇ ਦੇ ਜੀਵਨ ਦੇ ਵਿੱਚ ਨਹੀਂ ਆਉਂਦੀ। ਸੋ ਇਸ ਨੂੰ ਇੱਕ ਸੂਰਬੀਰ ਯੋਧਾ ਗੁਰੂ ਅਦੁੱਤੀ ਸ਼ਹਾਦਤ ਜਿਹੜੀ ਹੈ ਉਹ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਮਨਾਈ ਜਾ ਰਹੀ ਹੈ। ਔਰ ਅੱਜ ਇੱਥੇ ਕਚਹਿਰੀ ਦੇ ਵਿੱਚ, ਕੋਰਟ ਦੇ ਜਿਹੜੇ ਪਰਿਸਰ ਦੇ ਵਿੱਚ ਬਾਰ ਐਸੋਸੀਏਸ਼ਨ ਅੰਮ੍ਰਿਤਸਰ ਵੱਲੋਂ ਜਿਹੜਾ ਗੁਰਬਾਣੀ ਦਾ ਕੀਰਤਨ ਕਰਕੇ, ਪਾਠ ਰੱਖ ਕੇ ਪ੍ਰਮਾਤਮਾ ਦਾ ਨਾਮ ਜਪਿਆ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਦੇ ਵਿੱਚ। ਸੋ ਮੈਂ ਇਸ ਸ਼ਹਾਦਤ ਉੱਤੇ ਆਪਣੇ ਗੁਰੂਆਂ ਦੇ ਚਰਨਾਂ ਦੇ ਵਿੱਚ ਨਤਮਸਤਕ ਹਾਂ ਔਰ ਇਹਨਾਂ ਨੂੰ ਵੀ ਇਸ ਚੀਜ਼ ਦਾ ਮੈਂ ਬਹੁਤ ਸ਼ਲਾਘਾ ਕਰਦਾ ਕਿ ਇਹ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਜਿਹੜਾ ਸਾਡੀ ਧਰਤੀ ਹੈ, ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਚਰਨ ਕਮਲਾਂ ਦੇ ਉੱਤੇ ਚੱਲ ਰਹੇ ਨੇ। ਸੋ ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ ਵੀ ਹੈ ਔਰ ਇਹਨਾਂ ਨੂੰ ਮੈਂ ਪ੍ਰਣਾਮ ਵੀ ਕਰਦਾ ਵਾਂ। ਇਸ ਸ਼ਹਾਦਤ ਦਿਨ ਨੂੰ ਮਨਾਉਣ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਠੀਕ ਹੈ।
ਗੁਰੂ ਸਾਹਿਬ ਤੇ ਜੋ ਵੀ ਪੂਰਨੇ ਗੁਰੂ ਸਾਹਿਬ ਆਪਾਂ ਨੂੰ ਦੱਸ ਗਏ ਨੇ ਇਹ ਸ਼ਹਾਦਤ ਰਾਹੀਂ, ਮੈਂ ਤੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰੂੰਗਾ ਵੀ ਸਾਨੂੰ ਤੇ ਜਿੰਨੇ ਵੀ ਇੱਥੇ ਮੇਰੇ ਮਹਿਮਾਨ ਆਏ ਨੇ, ਸਾਰਿਆਂ ਨੂੰ ਇਹ ਬਲ ਬਖਸ਼ਣ ਕਿ ਅਸੀਂ ਉਹਨਾਂ ਦੀ ਜਿਹੜੀ ਸ਼ਹਾਦਤ ਦੇ ਜਿਹੜੇ ਪੂਰਨੇ ਆ, ਉਹਨਾਂ ਤੇ ਚੱਲ ਸਕੀਏ ਤੇ ਕਾਮਯਾਬ ਹੋ ਸਕੀਏ। ਅਖੀਰ ਤੇ ਮੈਂ ਫਿਰ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਡੀਆਂ ਜਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਇੱਥੇ ਬੈਠੀਆਂ ਨੇ, ਉਹਨਾਂ ਵਾਸਤੇ ਅਸੀਂ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ ਇੱਕ ਉਪਰਾਲਾ ਕੀਤਾ, ਇੱਕ ਛੋਟਾ ਜਿਹਾ ਯਾਦਗਾਰੀ ਚਿੰਨ੍ਹ ਜਿਹੜਾ ਅਸੀਂ ਤੁਹਾਨੂੰ ਭੇਟ ਕਰਾਂਗੇ। ਉਹ ਤੁਹਾਡੇ ਡਰਾਇੰਗ ਰੂਮ ਦੀ ਸ਼ੋਭਾ ਬਣੇਗਾ, ਤੁਹਾਨੂੰ ਯਾਦ ਕਰਾਉਂਦਾ ਰਹੇਗਾ ਕਿ ਤੁਸੀਂ 350 ਸਾਲਾ ਸ਼ਤਾਬਦੀ ਸਮਾਰੋਹ 'ਚ ਸ਼ਾਮਲ ਹੋਏ ਸੀ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਬਹੁਤ ਹੀ ਸਤਿਕਾਰਯੋਗ ਮੈਡਮ ਜਤਿੰਦਰ ਕੌਰ ਜੀ, ਡਿਸਟ੍ਰਿਕਟ ਐਂਡ ਸੈਸ਼ਨ ਜੱਜ, ਅੰਮ੍ਰਿਤਸਰ।